ਪੱਥਰ ਤੁਸੀਂ ਦੇਖ ਲਏ ਹੋਣੇ ਮੇਰੇ ਪਿੱਛੇ, ਤੇ ਆਹ ਜਿਹੜੇ ਪੱਥਰ ਗਿਰਦੇ ਰਹਿੰਦੇ ਆ, ਉਹਨਾਂ ਚੋਂ ਇੱਕ ਇੱਥੇ ਪਿਆ, ਆਹ ਰੱਖਿਆ ਹੋਇਆ ਪੱਥਰ। ਬਾਕੀ ਮੇਨ ਜਿਹੜੀ ਚੀਜ਼ ਮੈਂ ਨੋਟਿਸ ਕੀਤੀ ਆ, ਉਹ ਇਹ ਨੋਟਿਸ ਕੀਤੀ ਆ ਵੀ ਇੱਥੇ ਜਦੋਂ ਅਸੀਂ ਆਉਂਦੇ ਆ, ਐਲਨ ਵੈਲੀ ਦੀ ਥਾਂ ਇਹ, ਐਲਨ ਵੈਲੀ ਦੇ ਜਦੋਂ ਤੁਸੀਂ ਆਓਗੇ ਤਾਂ ਨੈਟਵਰਕ ਚੱਲ ਜਾਂਦਾ। ਪਿੱਛੇ ਪਿੱਛੇ ਨੈਟਵਰਕ ਤੁਹਾਡੇ ਕੋਲੇ ਹੋਊਗਾ, ਬਟ ਐਲਨ ਵੈਲੀ 'ਚ ਆ ਕੇ ਤੁਹਾਡਾ ਨੈਟਵਰਕ ਚੱਲ ਜਾਂਦਾ ਟੋਟਲੀ, ਕਿਸੇ ਮਰਜ਼ੀ ਸਿੰਮ ਦਾ ਹੋਵੇ। ਜੇ ਤੁਸੀਂ ਵੀ ਆਏ ਹੋ, ਕਿਸੇ ਨੂੰ ਪਿਆਰ ਕਰਦੇ ਹੋ, ਕਿਸੇ ਨੂੰ ਚਾਹੁੰਦੇ ਹੋ, ਚੰਗਾ ਸਮਝਣਾ ਚਾਹੁੰਦੇ ਹੋ, ਤੇ ਥੋੜ੍ਹੇ ਜਿਹੇ ਪੈਸੇ, ਪੈਸੇ ਤਾਂ ਕੁਛ ਵੀ ਨਹੀਂ ਲੱਗਦੇ, ਸਿਰਫ ਪੈਟਰੋਲ ਲੱਗਣਾ ਤੁਹਾਡਾ, ਤੇ ਗੱਡੀ 'ਚ ਵੀ ਤੁਸੀਂ ਸੌਂ ਸਕਦੇ ਆ, ਜਾਂ ਤੁਸੀਂ ਮਾੜਾ ਮੋਟਾ ਸਸਤਾ ਕੋਈ 20-30 ਪਾਉਂਡ ਦਾ ਰਾਤ ਨੂੰ ਹੋਟਲ ਦਾ ਮਿਲ ਜਾਂਦਾ, ਇੱਥੇ ਰਹਿ ਸਕਦੇ ਆ। 2-3 ਦਿਨ ਕੱਢ ਕੇ ਆਓ, ਵਧੀਆ ਇੱਥੇ ਘੁੰਮ ਕੇ ਜਾਓ। ਤੇ ਹੁਣ ਗਾਂਹ ਹੁਣ ਮੈਂ ਤੁਹਾਨੂੰ ਮੇਨ ਡੈਮ ਦਿਖਾਉਣ ਜਾ ਰਿਹਾ, ਆ ਜਾਓ। ਹੁਣ ਸਾਹਮਣੇ ਮੇਰੇ ਇਹ ਡੈਮ ਆ, ਮੈਂ ਤੁਹਾਨੂੰ ਨਾਮ ਮੈਂਸ਼ਨ ਕਰ ਦੂੰਗਾ, ਲੋਕੇਸ਼ਨ ਇੱਥੇ ਨਾਲ ਨਾਲ ਤੁਹਾਡੇ ਆ ਜੂਗੀ, ਐਡੀਟਰ ਨੂੰ ਕਹਿ ਦੂੰਗਾ ਲਾ ਦੂਗਾ ਨਾਲ। 1897 ਦਾ ਪੱਥਰ ਇੱਥੇ ਜੜਿਆ ਹੋਇਆ ਇਹ। ਟਰੈਵਲਰ ਇੱਥੇ ਆਏ ਹੋਏ ਆ ਇੰਗਲੈਂਡ ਦੇ ਜਾਂ ਸਕਾਟਲੈਂਡ ਜਾਂ ਲੋਕਲ ਵੀ ਹੋ ਸਕਦੇ ਆ। ਦੋ ਫਲੱਡ ਗੇਟ ਖੋਲ੍ਹੇ ਹੋਏ ਆ ਤੇ ਬਹੁਤ ਪਾਣੀ ਘੱਟ ਹੈ ਇਸ ਟਾਈਮ ਡੈਮ ਦੇ ਵਿੱਚ, ਬਟ ਡੈਮ ਦੇਖ ਕੇ ਐਂ ਲੱਗਦਾ ਵੀ ਪਤਾ ਨਹੀਂ ਕੀ ਬਣਾਤਾ ਕਿਸੇ ਇਨਸਾਨ ਨੇ, ਕਿਵੇਂ ਬਣਾਇਆ ਹੋਊਗਾ ਇਹ, ਤੇ ਉਹ ਵੀ 1897 ਦੇ ਟਾਈਮ ਦੇ ਵਿੱਚ। ਤੇ ਬਹੁਤ ਸੋਹਣੀ ਲੋਕੇਸ਼ਨ ਆ। ਤੇ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਵੀ ਇਹੋ ਜਿਹੀਆਂ ਜਿਹੜੀਆਂ ਥਾਵਾਂ ਨੇ ਨਾ, ਇਹੋ ਜਿਹੀਆਂ ਹਸੀਨ ਥਾਵਾਂ ਦੇ ਉੱਤੇ ਆਪਣੇ ਮਾਂ ਪਿਓ ਨੂੰ ਤੁਸੀਂ ਜ਼ਰੂਰ ਘੁਮਾਓ, ਕਿਉਂਕਿ ਮਾਂ ਪਿਓ ਸਾਡੇ ਸਾਰੀ ਉਮਰ ਸਾਡੇ ਲਈ ਕਮਾਉਂਦੇ ਵਿਚਾਰੇ, ਅਣਥੱਕ ਮਿਹਨਤ ਕਰਦੇ ਆ ਉਹ। ਜਿੰਨਾ ਅਸੀਂ ਉਹਨਾਂ ਦਾ ਦੇਣਾ ਮੋੜ ਸਕੀਏ, ਓਨਾ ਥੋੜ੍ਹਾ। ਜੇ ਨਹੀਂ ਲੱਗ ਰਿਹਾ, ਤੁਹਾਨੂੰ ਨਹੀਂ ਪਤਾ ਪੇਰੈਂਟਸ ਦਾ ਵੀਜ਼ੇ ਕਿਵੇਂ ਲਵਾਉਣੇ ਆ, ਕੀ ਹੈਲਪ ਚਾਹੀਦੀ, ਚਲੋ ਤੁਸੀਂ ਮੈਨੂੰ ਮੈਸੇਜ ਡ੍ਰੌਪ ਕਰ ਦਿਓ ਇੰਸਟਾਗ੍ਰਾਮ ਤੇ, ਉਹ ਵੱਖਰਾ ਮੁੱਦਾ। ਸੋ ਮੇਰਾ ਜਿਹੜਾ ਡੈਮ ਨੂੰ ਲੈ ਕੇ ਜਿਹੜੀ ਮੇਰੀ ਬਚਪਨ ਦੀ ਮੈਮਰੀ ਆ ਜਾਂ ਮੇਰੇ ਮਾਈਂਡ 'ਚ ਕੀ ਆ, ਉਹ ਸਤਲੁਜ ਦਰਿਆ ਜਿਹੜਾ ਰੋਪੜ ਵਾਲਾ, ਉਹ ਮੇਰੇ ਮਨ 'ਚ ਵਸਿਆ ਹੋਇਆ। ਜਦੋਂ ਵੀ ਡੈਮ ਕੋਈ ਹੁੰਦੀ ਆ ਤਾਂ ਸਭ ਤੋਂ ਪਹਿਲਾਂ ਮੈਨੂੰ ਉਹ ਯਾਦ ਆਉਂਦਾ। ਬਟ ਹੁਣ ਤਾਂ ਬਹੁਤ ਡੈਮਾਂ ਦੇਖ ਚੁੱਕੇ ਹਾਂ ਦੁਨੀਆ ਦੀਆਂ, ਤਾਂ ਕਰਕੇ ਹੁਣ ਬਹੁਤ ਮੈਮਰੀਜ਼ ਇਕੱਠੀਆਂ ਕਰ ਰਹੇ ਹਾਂ ਹੌਲੀ ਹੌਲੀ। ਸੋ ਬਾਈ ਗਾਂਹ ਆ ਕੇ ਦਿਖਾ ਦੂਗਾ ਤੁਹਾਨੂੰ। ਜਦੋਂ ਵੀ ਤੁਸੀਂ ਐਲਨ ਵੈਲੀ ਦਾ ਰੁਖ ਕਰੋਗੇ, ਪਹਿਲਾ ਰਿਜ਼ਰਵਾਇਰ ਇਹ ਆ ਜਿੱਥੇ ਤੁਸੀਂ ਪਹੁੰਚੋਗੇ। ਤੇ ਅਸੀਂ ਲੱਕੀ ਸੀਗੇ ਬਾਈ ਕਿ ਧੁੱਪ ਪੈ ਰਹੀ ਆ, 2-3 ਦਿਨ ਹੁਣ ਧੁੱਪ ਦੱਸੀ ਹੋਈ ਆ। ਸੋ ਹਮੇਸ਼ਾ ਤੁਸੀਂ ਮੌਸਮ ਚੈੱਕ ਕਰਕੇ ਇੱਥੇ ਆਉਣਾ, ਕਿਉਂਕਿ ਬਾਰਿਸ਼ ਦੇ ਵਿੱਚ ਨੋ ਡਾਊਟ ਜੇ ਤੁਸੀਂ ਆਉਂਦੇ ਹੋ ਇੱਥੇ ਹੋਰ ਤਰ੍ਹਾਂ ਦੀ ਐਂਬੀਐਂਸ ਜਾਂ ਹੋਰ ਤਰ੍ਹਾਂ ਦਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ, ਉਹ ਵੀ ਵਧੀਆ ਹੁੰਦਾ। ਬਟ ਧੁੱਪ ਜਿਹੜੀ ਆ ਉਹਦੇ 'ਚ ਤੁਹਾਨੂੰ ਐਂ ਹੋਊਗਾ ਕਿ ਕਿਉਂਕਿ ਬਾਰਿਸ਼ ਦੇ ਵਿੱਚ ਤੁਹਾਨੂੰ ਫਿਰ ਠੰਡ ਲੱਗੀ ਜਾਊਗੀ ਜਾਂ ਫਿਰ ਤੁਹਾਨੂੰ ਪਾਣੀ ਕੀ ਪਤਾ, ਕਈਆਂ ਨੂੰ ਹੁੰਦਾ ਵੀ ਪਾਣੀ ਦੇ ਨੇੜੇ ਜਾਣਾ, ਪਾਣੀ ਦੇ ਮੀਂਹ ਪੈਂਦੇ ਵਿੱਚ ਥੋੜ੍ਹਾ ਜਿਹਾ ਅਟਪਟਾ ਲੱਗਦਾ, ਬਟ ਧੁੱਪ ਦੇ ਵਿੱਚ ਤੁਸੀਂ ਇੰਜੋਏ ਕਰ ਸਕਦੇ ਹੋ, ਹਰ ਇੱਕ ਚੀਜ਼ ਖਿੜੀ ਖਿੜੀ ਲੱਗਦੀ ਆ, ਜਿਹੜੇ ਕਲਰਸ ਆ ਬਹੁਤ ਸੋਹਣੇ ਖਿੜ ਕੇ ਆਉਂਦੇ ਆ। ਤੇ ਬਟ ਬਾਰਿਸ਼ ਦਾ ਆਪਣਾ ਸਵਾਦ ਆ, ਉਹ ਵੱਖਰਾ ਨਜ਼ਾਰਾ ਦਿੰਦੀ ਆ ਚੀਜ਼ਾਂ ਨੂੰ। ਸੋ ਹਰ ਇੱਕ ਬੰਦੇ ਦਾ ਆਪਣਾ ਆਪਣਾ ਟੇਸਟ ਹੁੰਦਾ। ਸੋ ਪਿੰਡਾਂ ਦੇ ਵਿੱਚ ਤੁਸੀਂ ਆਪਣੇ ਤੂਤ ਦੀਆਂ ਤੂਤਣੀਆਂ ਕਹਿੰਦੇ ਹੁੰਦੇ ਆ ਜਾਂ ਤੂਤੀਆਂ ਕਹਿ ਦਿੰਦੇ ਆ ਬਾਈ, ਰੋਲਿੰਗ ਆ ਨਾ ਕੈਮਰਾ, ਤੂਤੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ ਵੀ ਜਿਵੇਂ ਮਾਲਵੇ ਵਾਲੇ ਤਾਂ ਹੁਣ ਅਸੀਂ ਤੂਤੀਆਂ ਕਹਿੰਦੇ ਹੁੰਦੇ ਆ। ਤੇ ਇਹੀ ਹੁਣ ਇੱਥੇ ਸੀਜ਼ਨ ਵੈਸੇ ਲੰਘ ਗਿਆ ਇਹਨਾਂ ਦਾ, ਜਾਂਦੇ ਜਾਂਦੇ ਸੀਜ਼ਨ ਆ। ਤੇ ਇਹਨਾਂ ਦੇ ਆਹ ਝਾੜ ਜਿਹਾ ਲੱਗਿਆ ਹੁੰਦਾ, ਇਹਨੂੰ ਕਹਿ ਦਿੰਦੇ ਆ ਜਿਵੇਂ ਗੁਲਾਬ ਦੀ ਕਹਿ ਲਾ ਵੀ ਗੁਲਾਬ ਦਾ ਬੂਟਾ ਹੋਵੇ, ਜਿਵੇਂ ਕੰਡੇ ਲੱਗਿਆ ਉਵੇਂ ਦੀ ਵੇਲ ਹੁੰਦੀ ਆ, ਤੇ ਉਹਨੂੰ ਇਹੋ ਜਿਹੀਆਂ ਤੂਤੀਆਂ ਲੱਗਦੀਆਂ ਨੇ। ਨਾਲ ਹੋ ਕੇ ਬਾਈ ਮਾੜਾ ਜਿਹਾ ਦਿਖਾ ਦੇ ਹਨਾ ਕਿਵੇਂ ਦੀਆਂ ਨੇ ਇਹ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ। ਖਾ ਵੀ ਸਕਦੇ ਹਾਂ ਅਸੀਂ, ਹੁਣ ਇਸ ਟਾਈਮ ਮੈਂ ਖਾ ਨਹੀਂ ਰਿਹਾ ਕਿਉਂਕਿ ਮੂੰਹ ਖੱਟਾ ਕਰ ਦਿੰਦੀ ਹੈ ਇਹ। ਜਿਹੜੀ ਜ਼ਿਆਦਾ ਪੱਕੀ ਵੀ ਹੋਵੇ ਉਹੀ ਖਾਧੀ ਜਾ ਸਕਦੀ ਆ। ਸੋ ਇਹ ਵੀ ਬੜਾ ਘੈਂਟ ਹੁੰਦਾ ਇੱਕ ਯੂਕੇ ਦਾ ਜਾਂ ਕਹਿ ਲਾ ਵੀ ਇੰਗਲੈਂਡ ਦਾ ਇੱਕ <laughs> ਨੈਸ਼ਨਲ ਫਰੂਟ ਵਾਂਗੂ ਹੀ ਆ, ਬੈਰੀਜ਼ ਕਹਿੰਦੇ ਆ ਇਹਨਾਂ ਨੂੰ। ਤੇ ਇਹ ਵਿਕਦੀਆਂ ਵੀ ਨੇ ਮੁੱਲ, ਬਟ ਇਹ ਝਾੜਾਂ ਨੂੰ ਵੀ ਲੱਗੀਆਂ ਹੁੰਦੀਆਂ ਨੇ ਸਭ ਪਾਸੇ, ਇਹ ਆਮ ਵੇਲਾਂ ਵਾਂਗੂ ਹੀ ਵਿਚਰਦੀਆਂ ਨੇ।
ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸ ਦਵਾਂ ਗੱਲ ਆ, ਤੇ ਤੁਸੀਂ ਮੇਰੇ ਪਿੱਛੇ ਪਿੱਛੇ ਵਿਊ ਦੇਖੋ, ਟੂਰਿਸਟ ਵੀ ਆਉਂਦੇ ਜਾ ਰਹੇ ਆ, ਹੌਲੀ ਹੌਲੀ ਭਰ ਰਿਹਾ ਇਹ ਥਾਂ ਕਿਉਂਕਿ ਸ਼ਾਮ ਹੋ ਰਹੀ ਆ। ਤੁਸੀਂ ਇਹ ਵੀ ਕਰ ਸਕਦੇ ਹੋ ਵੀ ਇੱਥੇ ਸਾਈਕਲ ਲੈ ਕੇ ਆ ਸਕਦੇ ਹੋ, ਆਪਣੇ ਸਾਈਕਲਾਂ ਤੇ ਘੁੰਮ ਸਕਦੇ ਹੋ। ਤੇ ਜੇ ਟਰੈਕਿੰਗ ਕਰਨੀ ਆ, ਗੱਡੀ ਖੜ੍ਹੀ ਕਰਕੇ, ਬੈਗ ਪਾ ਕੇ, ਪਾਣੀ ਪੂਣੀ ਦੀਆਂ ਬੋਤਲਾਂ ਲੈ ਕੇ, ਖਾਣ ਪੀਣ ਨੂੰ ਆਪਣਾ ਲੈ ਕੇ ਉੱਤੇ ਪਹਾੜਾਂ ਤੇ ਵੀ ਚੜ੍ਹ ਸਕਦੇ ਹੋ। ਤੇ ਹਰ ਥਾਂ ਤੇ ਜਿੱਥੇ ਤੁਸੀਂ ਯੂਕੇ ਦੇ ਵਿੱਚ ਕਿਤੇ ਵੀ ਜਾਓਗੇ, ਇਹੋ ਜਿਹੇ ਟੇਬਲ ਲੱਗੇ ਹੁੰਦੇ ਆ, ਕਹਿ ਲਓ ਵੀ ਇਹੋ ਜਿਹੇ ਬਣਾਏ ਹੁੰਦੇ ਆ ਇਹਨਾਂ ਨੇ, ਜਿਹਦੇ ਵਿੱਚ ਇਹਨਾਂ ਨੇ ਪ੍ਰੋਪਰ ਫੋਟੋ ਸਟੇਟ ਕਰਕੇ ਪ੍ਰੋਪਰ ਪ੍ਰਿੰਟ ਕੱਢ ਕੇ ਲਾਇਆ ਹੁੰਦਾ ਤਾਂ ਕਿ ਤੁਸੀਂ ਪੜ੍ਹ ਸਕੋ, ਤੇ ਮੈਪ ਵੀ ਲਾਇਆ ਹੁੰਦਾ ਤੇ ਉੱਥੇ ਦੱਸਿਆ ਹੁੰਦਾ ਵੀ ਤੁਸੀਂ ਕਿੱਥੇ ਖੜ੍ਹੇ ਹੋ ਤੇ ਗਾਂਹ ਤੁਸੀਂ ਕਿੱਧਰ ਨੂੰ ਜਾਣਾ। ਹੁਣ ਇੱਥੋਂ ਜਾ ਕੇ ਪੰਜ ਸੱਤ ਅੱਗੇ ਹੋਰ ਰਿਜ਼ਰਵਾਇਰ ਕਹਿ ਲਾ ਵੀ ਜਿਹੜੇ ਡੈਮ ਆ ਜਾਂ ਝੀਲਾਂ ਨੇ ਜਿਹੜੀਆਂ ਹੈਗੀਆਂ ਨੇ, ਸੇਮ ਇਹੀ ਆ, ਇਹ ਪੰਜ ਸੱਤ ਹੋਰ ਥਾਵਾਂ ਤੋਂ ਗੁਜ਼ਰਦਾ ਜਿੱਥੋਂ ਹੋਰ ਵਧੀਆ ਸੀਨਿਕ ਵਿਊਜ਼ ਆਉਂਦੇ ਆ। ਤੇ ਅੱਗੇ ਵੱਧਦੇ ਹੋਏ ਅਸੀਂ ਤੁਹਾਨੂੰ ਉਹ ਦਿਖਾਉਂਦੇ ਆ। ਤੇ ਬਸ ਹੁਣ ਇੱਥੇ ਅਸੀਂ ਇਸ ਡੈਮ ਦੀ ਜਿਹੜੀ ਆ ਇੰਨੀ ਕੁ ਭੂਮਿਕਾ ਸੀਗੀ, ਇੰਨੀ ਕੁ ਸਮਾਪਤੀ ਕਰਦੇ ਹਾਂ ਦੱਸ ਕੇ। ਗਾਂਹ ਹੋਰ ਲੋਕੇਸ਼ਨਾਂ ਦੀ ਤੁਹਾਨੂੰ ਅਸੀਂ ਇੰਟਰੋਡਕਸ਼ਨ ਦਵਾਂਗੇ। ਆਵਾਜ਼ ਸੁਣੋ ਕਿੰਨੀ ਸੋਹਣੀ ਆ। ਇਹੋ ਜਿਹੀਆਂ ਥਾਵਾਂ ਤੁਸੀਂ ਵਾਲਪੇਪਰਾਂ 'ਚ ਦੇਖੀਆਂ ਹੋਣਗੀਆਂ, ਤਾਂ ਤੁਹਾਨੂੰ ਅੱਜ ਵੀਡੀਓ 'ਚ ਦਿਖਾ ਰਿਹਾ। ਜੋ ਚੀਜ਼ ਮੈਂ ਆਪਣੀ ਅੱਖਾਂ ਨਾਲ ਦੇਖ ਰਿਹਾ ਨਾ, ਇਹ ਮੈਂ ਕੈਮਰਾ ਕਦੇ ਉਹਦੇ ਨਾਲ ਜਸਟਿਸ ਨਹੀਂ ਕਰ ਸਕਦਾ, ਬਟ ਫਿਰ ਵੀ ਕੁਛ ਨਾ ਕੁਛ ਪਰਸੈਂਟ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਕਿਵੇਂ ਆ ਇਹ।